ਸਨਫਲਾਵਰ ਸੀਡਸ, ਕੀ ਇਹ ਨੈਚੁਰਲ ਵਿਆਗਰਾ ਹੈਗੇ? ਆਪਾਂ ਉਹਦੇ ਬਾਰੇ ਚ ਗੱਲ ਕਰਦੇ ਹਾਂ। ਮੈਂ Dr. Kulbir Singh. ਕੋਈ ਡਾਊਟ ਨਹੀਂਗਾ, ਸਨਫਲਾਵਰ ਸੀਡਸ ਨੇ ਜਿਹੜੇ ਨੈਚੁਰਲ ਵਿਆਗਰਾ ਦਾ ਕੰਮ ਕਰਦੇ ਨੇ, ਇਰੈਕਸ਼ਨ ਨੂੰ ਸਟਰੋਂਗ ਕਰਦੇ ਨੇ। ਕਿਉਂ ਕਿਉਂ ਕਰਦੇ ਨੇ? ਕਿਉਂਕਿ ਇਹਦੇ ਚ ਅਰਜਨਨ ਹੁੰਦਾ ਜਿਹੜਾ ਨੈਚੁਰਲ ਵਿਆਗਰਾ ਦਾ ਕੰਮ ਕਰਦਾ। ਇਸ ਤੋਂ ਇਲਾਵਾ ਇਹਦੇ ਅੰਦਰ ਮੈਗਨੀਸ਼ੀਅਮ ਹੁੰਦਾ। ਮੈਗਨੀਸ਼ੀਅਮ ਨਰਵਸ ਤੇ ਬੋਨਸ ਦੀ ਹੈਲਥ ਲਈ ਵਧੀਆ ਹੁੰਦਾ, ਉਹਦੇ ਫੰਕਸ਼ਨਿੰਗ ਲਈ ਵੀ ਵਧੀਆ, ਓਵਰਆਲ ਉਹਨਾਂ ਨੂੰ ਸਟਰੋਂਗ ਕਰਦਾ। ਜਦੋਂ ਅਰਜਨਨ ਤੇ ਮੈਗਨੀਸ਼ੀਅਮ ਦਾ ਕੰਬੀਨੇਸ਼ਨ ਹੋ ਜਾਵੇ ਤਾਂ ਓਵਰਆਲ ਜਿਹੜੀ ਸੈਕਸ ਹੈ ਉਹ ਇੰਪਰੂਵਮੈਂਟ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜੇ ਸਨਫਲਾਵਰ ਸੀਡਸ ਨੇ, ਇਹ ਹਾਰਮੋਨਸ ਨੂੰ ਬੈਲੈਂਸ ਕਰਦੇ ਨੇ, ਕਿਉਂਕਿ ਇਹਦੇ ਅੰਦਰ ਫਾਈਟੋਸਟੀਰੋਲਸ ਹੁੰਦੇ ਨੇ। ਇਹਨੂੰ ਮੇਲ ਵੀ ਖਾ ਸਕਦਾ, ਫੀਮੇਲ ਵੀ ਖਾ ਸਕਦਾ। ਉਹਦੇ ਨਾਲ ਕੀ ਹੋਏਗੀ? ਜਿਹੜੀ ਹਾਰਮੋਨਸ ਨੇ ਉਹ ਬੈਲੈਂਸ ਰਹਿਣਗੇ ਤੇ ਜਿਹੜਾ ਸੈਕਸ ਹੈਗੀ ਹੈ, ਉਹ ਲਾਈਫ ਹੈ, ਉਹ ਵਧੀਆ ਬਣੇਗੀ। ਤੇ ਹੋਰ ਇਹਦਾ ਕੀ, ਇਹ ਪ੍ਰੋਸਟੇਟ ਗਲੈਂਡ ਨੂੰ ਵੀ ਠੀਕ ਕਰੇਗਾ, ਕਿਉਂਕਿ ਇਹਦੇ ਫਾਈਟੋਸਟੀਰੋਲਸ ਨੇ ਜਿਹੜੇ ਉਹ ਪ੍ਰੋਸਟੇਟ ਦੀ ਹੈਲਥ ਲਈ ਵਧੀਆ ਹੁੰਦੇ ਨੇ ਤੇ ਉਹਦੀ ਇਨਲਾਰਜਮੈਂਟ ਨਹੀਂ ਹੋਣ ਦਿੰਦੇ। ਜਦੋਂ ਪ੍ਰੋਸਟੇਟ ਗਲੈਂਡ ਵਧੀਆ ਰਹੇਗਾ, ਸਟਰੋਂਗ ਹੋਏਗਾ, ਉਹਦੇ ਨਾਲ ਵੀ ਜਿਹੜੀ ਹੈ ਸੈਕਸ ਇੰਪਰੂਵ ਹੋਏਗਾ। ਇਸ ਤੋਂ ਇਲਾਵਾ ਇਹਦੇ ਅੰਦਰ ਜ਼ਿੰਕ ਹੁੰਦਾ। ਜ਼ਿੰਕ ਦਾ ਕੀ ਕੰਮ ਹੈ? ਸਪਰਮਸ ਨੂੰ ਕਾਊਂਟ ਨੂੰ ਵਧੀਆ ਕਰਦਾ, ਸਪਰਮਸ ਨੂੰ ਹੈਲਦੀ ਕਰਦਾ, ਸੀਮਨ ਨੂੰ ਗਾੜਾ ਕਰਦਾ ਜੇ ਪਤਲਾ। ਸਪਰਮ ਐਕਟਿਵ ਵੀ ਜ਼ਿਆਦਾ ਹੋਣਗੇ ਤੇ ਉਹਨਾਂ ਦਾ ਜਿਹੜਾ ਕਾਊਂਟ ਵੀ ਉਹ ਵੀ ਵਧੂਗਾ। ਉਹਦੇ ਨਾਲ ਵੀ ਜਿਹੜਾ ਓਵਰਆਲ ਸੈਕਸ ਹੈ ਇੰਪਰੂਵ ਹੋਏਗਾ, ਪ੍ਰੀਮੈਚੁਰ ਇਜੈਕੂਲੇਸ਼ਨ ਹੈ ਜਿਹੜੀ ਉਹ ਠੀਕ ਹੋ ਜਾਏਗੀ। ਇਸ ਕਰਕੇ ਇਹਨੂੰ ਹਰ ਮੇਲ ਹੈ ਜਿਹੜਾ ਐਡ ਕਰ ਸਕਦਾ ਆਪਣੀ ਲਾਈਫ ਦੇ ਵਿੱਚ। ਇਸ ਤੋਂ ਇਲਾਵਾ ਇਹਦੇ ਵਿੱਚ ਗੁੱਡ ਫੈਟ ਹੁੰਦੀ ਹੈ ਤੇ ਪ੍ਰੋਟੀਨ ਹੁੰਦੀ ਹੈ। ਇਹ ਦੋਨੋਂ ਵੀ ਜਿਹੜੀ ਸਾਡੀ ਓਵਰਆਲ ਹੈਲਥ ਲਈ ਵਧੀਆ ਹੁੰਦੇ ਨੇ। ਜੇ ਸਾਡੀ ਓਵਰਆਲ ਹੈਲਥ ਵੀ ਵਧੀਆ ਹੋਊਗੀ ਤਾਂ ਵੀ ਜਿਹੜਾ ਸੈਕਸ ਹੈ ਉਹ ਇੰਪਰੂਵ ਹੋਏਗਾ। ਇਸ ਕਰਕੇ ਇਹਨੂੰ ਨੈਚੁਰਲ ਵਿਆਗਰਾ ਕਹਿੰਦੇ ਹਾਂ ਆਪਾਂ। 100% ਸਹੀ ਹੈ ਇਹ। ਇਹਨੂੰ ਹਰ ਬੰਦਾ ਖਾ ਸਕਦਾ ਤੇ ਆਪਣਾ ਰਿਜ਼ਲਟ ਦੇਖ ਸਕਦਾ। 10-15 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਣ ਲੱਗ ਜਾਣਗੇ। ਤੁਸੀਂ ਇਹਨੂੰ ਭਿਉਂ ਕੇ ਖਾ ਸਕਦੇ ਹੋ, ਰੋਸਟ ਕਰਕੇ ਖਾ ਸਕਦੇ ਹੋ, ਈਵਨ ਸਨਫਲਾਵਰ ਸੀਡਸ ਨੂੰ ਐਜ਼ it is ਵੀ ਖਾ ਸਕਦੇ ਹੋ। ਜੇ ਤੁਹਾਨੂੰ ਇਹਦੇ ਰਿਜ਼ਲਟ ਵਧੀਆ ਲੱਗੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਨਾ। Thank you.